ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਚੌਥਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਉ ਹਰ ਬਿਨ ਦੂਜਾ ਅਵਰ ਨ ਜਾਣਾ। ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਬੜੇ ਧੰਨਤਾ ਦੇ ਪਾਤਰ ਹਾਂ। ਗੁਰੂ ਸਾਹਿਬ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਆਪਣੇ ਚਰਨਾਂ ਦੇ ਨਾਲ ਜੁੜਨ ਦਾ ਸੁਭਾਗ ਸਮਾਂ ਬਖਸ਼ਿਆ ਹੈ। ਆਓ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਉਚਾਰਨ ਕਰੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਕਿਰਪਾ ਕਰਦਿਆਂ ਹੋਇਆਂ ਇਹਨਾਂ ਸ਼ਬਦਾਂ ਦੇ ਵਿੱਚ ਮਾਲਕ ਦੇ ਨਾਲ ਆਪਣੀ ਡੂੰਘੀ ਪ੍ਰੀਤ ਨੂੰ ਦਰਸਾਇਆ ਹੈ। ਗੁਰੂ ਪਾਤਸ਼ਾਹ ਜੀ ਨੂੰ, ਉਸ ਮਾਲਕ ਨੂੰ, ਉਸ ਰਹਿਬਰ ਨੂੰ ਆਪਣੇ ਨੇੜੇ ਕਰਨ ਦਾ ਯਤਨ ਕੀਤਾ ਹੈ। ਇਹਨਾਂ ਸ਼ਬਦਾਂ ਦੇ ਰਾਹੀਂ ਮਾਲਕ ਦੇ ਨਾਮ ਦੀ ਜਿਹੜੀ ਅੰਦਰ ਭੁੱਖ ਲੱਗੀ ਹੈ, ਮਾਲਕ ਦੇ ਨਾਮ ਦੀ ਜਿਹੜੀ ਅੰਦਰ ਤਾਂਘ ਹੈ, ਗੁਰੂ ਨੂੰ ਮਿਲਣ ਦੀ, ਗੁਰੂ ਦੀ ਪ੍ਰੀਤ, ਉਹਨੂੰ ਦਰਸਾਇਆ। ਬੜੇ ਪਿਆਰੇ ਬਚਨ ਕੀਤੇ। ਕਹਿੰਦੇ, ਸਰੀਰਾਂ ਨੂੰ ਪਾਲਣ ਵਾਲਾ ਵੀ ਕੋਈ ਨਾ ਕੋਈ ਹੁੰਦਾ ਹੈ। ਸਰੀਰ ਦੀ ਖੁਰਾਕ ਕੋਈ ਬਣ ਜਾਇਆ ਕਰਦੀ ਹੈ, ਜਿਹੜੀ ਸਰੀਰ ਨੂੰ ਵਧਣ ਫੁੱਲਣ ਵਿੱਚ ਕੰਮ ਦਿੰਦੀ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿੰਦੇ ਤੇਰੀ ਬਾਣੀ ਐਸੀ ਹੈ ਜਿਹਨੇ ਬੜੇ ਦੈਂਤਾਂ ਦਾ ਨਾਸ਼ ਕੀਤਾ। ਜੇ ਕੋਈ ਦੈਂਤ ਵਰਗੀ ਬਿਰਤੀ ਲੈ ਕੇ ਵੀ ਸੰਸਾਰ ਵਿੱਚ ਘੁੰਮਦਾ ਹੈ, ਤੇ ਅਸੀਂ ਅੱਜ ਵੀ ਇਹ ਗੱਲ ਕਰਦੇ ਹਾਂ ਵੀ ਬਾਣੀ ਪੜ੍ਹਨ ਨਾਲ ਉਹ ਦੇਵਤਾ ਬਣ ਜਾਂਦਾ ਹੈ, ਉਹਦੇ ਅੰਦਰ ਉਹ ਗੁਣ ਆ ਜਾਂਦੇ ਨੇ। ਬੜੇ ਬੜੇ ਐਸੇ ਸੀ ਜਿਨ੍ਹਾਂ ਨੇ ਰਾਖਸ਼ਾਂ ਵਰਗਾ ਜੀਵਨ ਧਾਰਨ ਕੀਤਾ ਹੋਇਆ ਸੀ, ਜਿਨ੍ਹਾਂ ਨੂੰ ਕੋਈ ਸੋਝੀ ਨਹੀਂ ਸੀ। ਕਹਿੰਦੇ ਉਹਨਾਂ ਨੂੰ, ਉਹਨਾਂ ਦੇ ਅੰਦਰੋਂ ਉਹ ਬਿਰਤੀ ਦਾ ਅੰਤ ਕਰਨ ਵਾਲਾ ਮਾਲਕ, ਜਿਸ ਨੇ ਸਿੱਧੇ ਰਸਤੇ ਤੇ ਪਾਇਆ ਸੰਸਾਰ ਨੂੰ। ਕਹਿੰਦੇ ਮੇਰੇ ਮਨ ਤਨ ਪ੍ਰਾਨਾ, ਮੇਰੇ ਸਰੀਰ ਦਾ ਵੀ ਉਹੀ ਪਰਮਾਤਮਾ ਆਸਰਾ ਹੈ। ਮੇਰੇ ਸਰੀਰ ਨੂੰ, ਮੇਰੇ ਅੰਦਰ ਨੂੰ ਉਹੀ ਪਰਮਾਤਮਾ ਪਾਲ ਰਿਹਾ ਹੈ। ਸੱਚ ਹੈ ਗੁਰੂ ਪਿਆਰਿਓ, ਸਰੀਰ ਨੂੰ ਵੀ ਖੁਰਾਕ ਦੁਆਰਾ ਪਾਲਿਆ ਜਾਂਦਾ ਹੈ ਤੇ ਮਨ ਦੀ ਵੀ ਖੁਰਾਕ ਹੋਇਆ ਕਰਦੀ ਹੈ। ਕਹਿੰਦੇ ਜਿਹੜਾ ਮੈਨੂੰ ਪ੍ਰਾਣ ਦੇਣ ਵਾਲਾ ਹੈ, ਜਿਹੜਾ ਮਾਲਕ ਮੇਰੀ ਹਰ ਵੇਲੇ ਰੱਖਿਆ ਕਰਨ ਵਾਲਾ ਨਾ, ਉਹ ਮੇਰੇ ਅੰਦਰ ਨੂੰ ਵੀ ਪਾਲਦਾ ਹੈ, ਅੰਦਰ ਨੂੰ ਅੰਦਰ ਦੀ ਖੁਰਾਕ ਦੇ ਕੇ ਬਲਵਾਨ ਬਣਾਉਂਦਾ ਹੈ। ਕੇਵਲ ਸਰੀਰ ਨੂੰ ਹੀ ਤਕੜਾ ਨਹੀਂ, ਮਨ ਨੂੰ ਵੀ ਮਜ਼ਬੂਤ, ਮਨ ਨੂੰ ਵੀ ਤਕੜਾ ਕੀਤਾ ਜਾ ਸਕੇ। ਮੇਰਾ ਪਰਮਾਤਮਾ, ਮੇਰਾ ਮਾਲਕ ਐਸਾ ਹੈ ਜਿਸ ਨੇ ਮੈਨੂੰ, ਮੇਰੇ ਪ੍ਰਾਣਾਂ ਨੂੰ ਵੀ ਆਸਰਾ ਦਿੱਤਾ। ਹਉ ਹਰ ਬਿਨ ਦੂਜਾ ਅਵਰ ਨਾ ਜਾਣਾ, ਤੇ ਮੈਂ ਆਪਣੇ ਇੱਕ ਰੱਬ ਤੋਂ ਬਿਨਾਂ ਨਾ ਕਿਸੇ ਦੂਸਰੇ ਨੂੰ ਜਾਣਦਾ ਵੀ ਨਹੀਂ ਹਾਂ, ਕਿਸੇ ਦੂਸਰੇ ਨੂੰ ਨਹੀਂ ਜਾਣਦਾ, ਕਿਉਂਕਿ ਇਹੀ ਮੈਨੂੰ ਪਿਆਰਾ ਲੱਗਦਾ ਹੈ। ਕਿਸੇ ਦੇ ਨਾਲ ਮੇਰੀ ਕੋਈ ਸਾਂਝ ਨਹੀਂ ਹੈ। ਇੱਕ ਰੱਬ ਤੋਂ ਬਿਨਾਂ, ਇੱਕ ਮਾਲਕ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਜਾਣਦਾ। ਹੁਣ ਉਹੀ ਇਹ ਗੱਲ ਕਹਿ ਸਕਦੇ ਨੇ ਜਿਨ੍ਹਾਂ ਨੇ ਅੰਦਰ ਤੋਂ ਪ੍ਰੀਤ ਪੈਦਾ ਕਰ ਲਈ। ਗੁਰੂ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਸਮਝਾਉਂਦੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੇ ਬੜੇ ਪਿਆਰ ਦੇ ਨਾਲ ਇਹ ਬਚਨ ਆਖੇ ਨੇ ਵੀ ਮੈਂ ਤੇ ਤੇਰੇ ਤੋਂ ਬਿਨਾਂ ਕਿਸੇ ਹੋਰ ਨੂੰ ਜਾਣਦਾ ਨਹੀਂ, ਤੇਰੇ ਬਿਨਾਂ ਕੋਈ ਦੂਸਰਾ ਮੇਰਾ ਹੈ ਨਹੀਂ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਿਸੇ ਨੇ ਜੀਵਨ ਵਿੱਚ ਨਾ ਮਿੱਤਰ ਦੇ ਨਾਲ ਗਾਂਢਾ ਗੰਢਿਆ ਹੋਇਆ ਹੈ, ਕਿਸੇ ਨੇ ਆਪਣੇ ਜੀਵਨ ਦਾ ਆਸਰਾ ਮਿੱਤਰ ਨੂੰ ਬਣਾਇਆ ਹੈ, ਪੁੱਤਰ ਨੂੰ ਬਣਾਇਆ, ਭਰਾ ਨੂੰ ਬਣਾਇਆ। ਕਿੰਨੇ ਪਿਆਰੇ ਬਚਨ ਕੀਤੇ। ਕਹਿੰਦੇ ਕੋਈ ਕਿਸੇ ਦਾ ਆਸਰਾ ਲੈ ਕੇ ਚੱਲਦਾ ਹੈ, ਕੋਈ ਕਿਸੇ ਦਾ। ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਿਸੇ ਨੇ ਰਿਸ਼ਤੇਦਾਰੀਆਂ ਨਾਲ ਗਾਂਢੇ ਗੰਢੇ ਹੋਏ ਆ। ਤੇ ਪਰ ਸੱਚ ਇਹ ਹੈ, ਜਦੋਂ ਮੈਂ ਸੰਸਾਰ ਨੂੰ ਵੇਖਿਆ, ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ, ਆਪਣੇ ਸਵਾਰਥ ਵਾਸਤੇ ਨਾ ਕਿਸੇ ਨੇ ਵੱਡੇ ਵੱਡੇ ਦਾ ਸਾਥ ਲੈਣ ਦੀ ਕੋਸ਼ਿਸ਼ ਕੀਤੀ, ਆਪਣੇ ਸਵਾਰਥ ਵਾਸਤੇ ਕਿਸੇ ਵੱਡੇ ਦੇ ਨਾਲ ਬਹਿਣਾ ਉੱਠਣਾ ਸ਼ੁਰੂ ਕਰ ਦਿੱਤਾ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਮੈਂ ਸੰਸਾਰ ਨੂੰ ਵੇਖਿਆ, ਕਿਸੇ ਨੇ ਗਾਂਢਾ ਭਰਾ ਨਾਲ ਗੰਢਿਆ ਹੋਇਆ ਹੈ, ਮਿੱਤਰ ਦੇ ਨਾਲ ਜੀਵਨ ਦੀ ਸਾਂਝ ਬਣਾਈ ਹੋਈ ਹੈ, ਕਿਸੇ ਨੇ ਕੁੜਮ ਨਾਲ ਬਣਾਈ ਹੋਈ ਹੈ, ਜਵਾਈ ਨਾਲ ਬਣਾਈ ਹੋਈ ਹੈ। ਇੱਥੋਂ ਤੱਕ ਕਿਸੇ ਨੇ ਵੱਡੇ ਵੱਡੇ ਸੰਸਾਰ ਵਿੱਚ ਬੈਠਣ ਵਾਲੇ, ਜਿਨ੍ਹਾਂ ਦੇ ਨਾਲ ਵੱਡੇ ਵੱਡੇ ਲੋਕਾਂ ਦੇ ਨਾਲ ਬੈਠਣਾ ਉੱਠਣਾ ਹੋਵੇ, ਉਹਨਾਂ ਦੇ ਨਾਲ ਆਪਣੀ ਸਾਂਝ ਬਣਾਈ ਹੈ। ਕਿਉਂ? ਕਿਉਂਕਿ ਦੁਨੀਆ ਦੇ ਲੋਕ ਕਹਿ ਦਿਆ ਕਰਦੇ ਨੇ, ਵੱਡਾ ਬੰਦਾ ਜਿਹੜਾ ਕਦੇ ਮੇਰੇ ਕੰਮ ਆਏਗਾ, ਇਹ ਮੇਰਾ ਸਾਥ ਦੇਗਾ। ਕਹਿੰਦੇ ਕਿਸੇ ਨੇ ਵੱਡਿਆਂ ਦੇ ਨਾਲ ਬਹਿਣਾ ਉੱਠਣਾ ਸ਼ੁਰੂ ਕਰ ਦਿੱਤਾ। ਹਮਾਰਾ ਧੜਾ ਹਰ ਰਹਿਆ ਸਮਾਈ, ਪਰ ਜਿਹੜਾ ਮੇਰਾ ਧੜਾ ਹੈ ਨਾ, ਬੜੇ ਪਿਆਰੇ ਬਚਨ ਕੀਤੇ, ਮੇਰਾ ਧੜਾ ਤੇ ਮੇਰੇ ਹਰੀ ਦੇ ਨਾਲ ਹੀ ਹੈ, ਮੇਰਾ ਜੀਵਨ ਦਾ ਗਾਂਢਾ ਤਾਂ ਮੇਰੇ ਮਾਲਕ ਦੇ ਨਾਲ ਹੀ ਗੰਢਿਆ ਹੋਇਆ ਹੈ। ਕਿਉਂ? ਕਿਉਂਕਿ ਮੇਰਾ ਸਾਥ ਤੇ ਉਸ ਨੇ ਹੀ ਹਰ ਵੇਲੇ ਦੇਣਾ ਹੈ। ਤੇ ਸੱਚ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਇਹ ਗੱਲ ਕਹਿਣੀ ਵੀ ਪਈ ਵੀ ਮੇਰਾ ਪੱਲਾ ਹੀ ਉਸ ਹਰੀ ਨੇ ਫੜਿਆ, ਤੇ ਜਿਸ ਨੇ ਮੇਰਾ ਪੱਲਾ ਫੜਿਆ ਉਸਨੇ ਫਿਰ ਕਦੇ ਵੀ ਮੈਨੂੰ ਛੱਡਿਆ ਨਹੀਂ, ਐਸੀਆਂ ਬਖਸ਼ਿਸ਼ਾਂ ਕੀਤੀਆਂ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਫਿਰ ਆਪਣੇ ਬਚਨਾਂ ਦੇ ਵਿੱਚ ਹੀ ਕਹਿ ਰਹੇ ਨੇ ਕਿ ਮੈਂ ਉਸ ਮਾਲਕ ਤੋਂ ਬਿਨਾਂ ਕਿਸੇ ਦੂਜੇ ਨੂੰ ਸੰਸਾਰ ਦੇ ਵਿੱਚ ਜਾਣਦਾ ਹੀ ਨਹੀਂ ਆ, ਮੈਨੂੰ ਕਿਸੇ ਬਾਰੇ ਨਹੀਂ ਪਤਾ। ਫਿਰ ਕਿਰਪਾ ਕਰਨ ਲੱਗੇ, ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ।
ਦੱਸੈ ਜੀਉ। ਕੋਈ ਐਸਾ ਸੱਜਣ ਵੱਡੇ ਭਾਗਾਂ ਵਾਲਾ, ਕੋਈ ਗੁਰਮੁਖ ਸੱਜਣ ਮੈਨੂੰ ਮਿਲ ਪਏ ਤੇ ਮੈਨੂੰ ਪਿਆਰੇ ਪ੍ਰਭੂ ਦਾ ਪਤਾ ਦੱਸ ਦੇਵੇ। ਕਿਉਂ? ਮੈਂ ਰੱਬ ਤੋਂ ਬਿਨਾਂ ਕਿਸੇ ਦੂਜੇ ਨੂੰ ਜਾਣਦਾ ਵੀ ਨਹੀਂ ਹਾਂ। ਤੇ ਸੱਚ ਹੈ, ਮੇਰੀ ਤਾਂ ਜਿੰਦ ਦਾ ਆਸਰਾ ਵੀ ਉਹੀ ਪਰਮਾਤਮਾ ਹੈ। ਤੇ ਮੈਨੂੰ ਕੋਈ ਐਸਾ ਸੱਜਣ ਹੋਵੇ ਜਿਹੜਾ ਮੈਨੂੰ ਉਹਦੇ ਘਰ ਬਾਰੇ ਸਾਰਾ ਕੁਝ ਦੱਸ ਦੇਵੇ ਤੇ ਮੈਂ ਛੇਤੀ ਉਹਦੇ ਤੱਕ ਪਹੁੰਚ ਜਾਵਾਂ। ਸੰਸਾਰ ਦੇ ਵਿੱਚ ਵੀ ਕੋਈ ਇਨਸਾਨ ਕਿਸੇ ਨੂੰ ਮਿਲਣਾ ਚਾਹੁੰਦਾ ਹੈ ਤੇ ਉਹਦੇ ਪਤੇ ਟਿਕਾਣੇ ਬਾਰੇ ਨਾ ਬਹੁਤ ਛੇਤੀ ਜਾਣਨਾ ਚਾਹੁੰਦਾ ਹੈ ਵੀ ਮੈਨੂੰ ਪਤਾ ਲੱਗੇ, ਮੈਂ ਛੇਤੀ ਉੱਥੇ ਪਹੁੰਚ ਜਾਵਾਂ। ਪਰ ਸੱਚ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਮੈਂ ਕਿਸੇ ਆਮ ਇਨਸਾਨ ਬਾਰੇ ਨਹੀਂ ਪੁੱਛਦਾ, ਮੈਂ ਤੇ ਉਸ ਮਾਲਕ ਦੇ ਘਰ ਬਾਰੇ ਪੁੱਛਦਾ, ਕੋਈ ਐਸਾ ਹੋਵੇ ਜਿਹੜਾ ਮੈਨੂੰ ਉਹਦੇ ਘਰ ਦੇ ਨਾਲ ਮਿਲਾ ਦੇਵੇ, ਮੈਨੂੰ ਉਹਦੇ ਤੱਕ ਪਹੁੰਚਾ ਦੇਵੇ। ਕਿਉਂ? ਮੈਂ ਉਸ ਨੂੰ ਮਿਲਣਾ ਚਾਹੁੰਦਾ। ਮੈਨੂੰ ਪਤਾ ਹੈ, ਤੁਧ ਬਿਨ ਦੂਜਾ ਨਾਹੀ ਕੋਏ, ਤੇਰੇ ਤੋਂ ਬਿਨਾਂ ਕੋਈ ਹੋਰ ਦੁਨੀਆ ਤੇ ਹੈ ਵੀ ਨਹੀਂ। ਤੂੰ ਕਰਤਾਰ ਕਰੈ ਸੋ ਹੋਏ, ਜੋ ਕੁਛ ਤੂੰ ਕਰਦਾ ਹੈ ਨਾ ਉਹੀ ਹੁੰਦਾ ਹੈ ਤੇ ਤੇਰੇ ਤੋਂ ਬਿਨਾਂ ਕੋਈ ਦੂਜਾ ਹੈ ਵੀ ਨਹੀਂ ਹੈ। ਹੁਣ ਅੰਦਰ ਦੀ ਤਾਂਘ ਹੈ, ਅੰਦਰ ਦਾ ਵਿਰਲਾਪ ਹੈ, ਅੰਦਰ ਦਾ ਬਿਰਹਾ। ਫਿਰ ਅੱਗੇ ਬਚਨ ਕੀਤੇ, ਹਉ ਮਨ ਤਨ ਖੋਜੀ ਭਾਲ ਭਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਕਹਿੰਦੇ ਮੈਂ ਭਾਲ ਕਰ ਕਰਕੇ, ਲੱਭ ਲੱਭ ਕੇ ਆਪਣੇ ਮਨ ਨੂੰ ਖੋਜਦਾ, ਸਰੀਰ ਨੂੰ ਖੋਜਦਾ, ਮੈਂ ਸਾਰੇ ਪਾਸੇ ਲੱਭ ਕੇ ਵੇਖ ਲਿਆ। ਇੱਥੇ ਕਿਉਂ ਦਾ ਭਾਵ ਹੈ ਕਿਵੇਂ। ਹੇ ਮੇਰੀ ਮਾਂ, ਮੈਨੂੰ ਦੱਸ ਤੇ ਸਹੀ, ਮੇਰਾ ਪਿਆਰਾ ਪ੍ਰੀਤਮ ਕਿਵੇਂ ਮਿਲ ਸਕਦਾ ਹੈ? ਮੇਰੇ ਪਿਆਰੇ ਪ੍ਰੀਤਮ ਨਾਲ ਮੇਰੀ ਸਾਂਝ ਕਿਵੇਂ ਬਣ ਸਕਦੀ ਹੈ? ਮੈਂ ਉਸ ਮਾਲਕ ਤੱਕ ਕਿਵੇਂ ਪਹੁੰਚ ਸਕਦਾ ਹਾਂ? ਹੁਣ ਇਹ ਵੀ ਪਤਾ ਹੋਵੇ ਵੀ ਰੱਬ ਰਹਿੰਦਾ ਵੀ ਨੇੜੇ ਹੈ, ਇਹ ਵੀ ਪਤਾ ਹੋਵੇ ਵੀ ਰੱਬ ਨੂੰ ਮਿਲਣਾ ਵੀ ਹੈ ਜੀਵਨ ਵਿੱਚ। ਸੱਚ ਇਹ ਹੈ, ਸਾਨੂੰ ਕਿਸੇ ਦਾ ਟਿਕਾਣਾ ਵੀ ਪਤਾ ਲੱਗ ਜਾਏ, ਅਸੀਂ ਉਹਦੇ ਤੱਕ ਪਹੁੰਚਣਾ ਵੀ ਚਾਹੁੰਦੇ ਆ, ਪਰ ਇੱਕ ਮਨ ਦੇ ਵਿੱਚ ਝਾਕਾ ਵੀ ਹੈ ਵੀ ਮੈਂ ਹੁਣ ਪਹੁੰਚਾਂ ਕਿਵੇਂ? ਹੋ ਸਕਦਾ ਹੈ ਉਹ ਮੈਨੂੰ ਜਾਣਦਾ ਹੋਵੇ, ਮੈਂ ਨਾ ਉਹਨੂੰ ਜਾਣਦਾ ਹੋਵਾਂ। ਤੇ ਮਨ ਦੇ ਵਿੱਚ ਇਹ ਵੀ ਗੱਲ ਹੈ ਵੀ ਮੈਂ ਮਾਲਕ ਤੱਕ ਜਾਣਾ ਵੀ ਹੈ, ਕੋਈ ਐਸਾ ਹੋਵੇ ਜਿਹੜਾ ਮੇਰੀ ਉਸ ਮਾਲਕ ਦੇ ਨਾਲ ਰਾਬਤਾ ਕਾਇਮ ਕਰਵਾ ਦੇਵੇ, ਜਿਹੜਾ ਮੈਨੂੰ ਉਹਦੇ ਘਰ ਤੱਕ ਪਹੁੰਚਾ ਦੇਵੇ। ਹੁਣ ਮਨ ਵਿੱਚ ਇਹ ਖਿਆਲ ਆਇਆ। ਫਿਰ ਬੜੇ ਪਿਆਰੇ ਬਚਨ ਕੀਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਬੜੇ ਪਿਆਰੇ ਬਚਨ ਕੀਤੇ ਨੇ। ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਪਤਾ ਪੁੱਛਦਾ ਆਂ। ਹਰ ਪ੍ਰਭੂ ਸਾਧ ਸੰਗਤ ਵਿੱਚ ਆ ਕੇ ਵਸਦਾ ਹੈ, ਮੈਂ ਸਾਧ ਸੰਗਤ ਵਿੱਚ ਪਤਾ ਪੁੱਛਦਾ ਆਂ। ਤੇ ਕਿੰਨੇ ਪਿਆਰੇ ਬਚਨ ਨੇ। ਹੁਣ ਸਾਧ ਸੰਗਤ ਦੇ ਵਿੱਚ ਆ ਕੇ ਤੇ ਪ੍ਰਭੂ ਬਾਰੇ ਪਤਾ ਲੱਗ ਜਾਂਦਾ ਹੈ। ਸਾਧ ਸੰਗਤ ਦੀਆਂ ਘੜੀਆਂ ਐਸੀਆਂ ਨੇ ਜਿੱਥੇ ਕੇਵਲ ਇੱਕ ਪ੍ਰਭੂ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਕੇਵਲ ਉਹਦੀਆਂ ਹੀ ਬਾਤਾਂ ਪਾਈਆਂ ਜਾਂਦੀਆਂ ਨੇ। ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈਆਂ। ਹੁਣ ਜਦੋਂ ਸੁਣਨ ਨੂੰ ਹੀ ਗੁਰੂ ਦੀਆਂ ਗੱਲਾਂ ਮਿਲਣ, ਸੁਣਨ ਨੂੰ ਹੀ ਉਸ ਪਿਆਰੇ ਦੇ ਬਚਨ ਮਿਲੇ ਹੋਣ, ਤੇ ਕਹਿੰਦੇ ਐਸੀ ਰਹਿਮਤ ਹੁੰਦੀ ਹੈ ਉਸ ਘਰ ਦੇ ਵਿੱਚ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਮੈਨੂੰ ਪਤਾ ਲੱਗ ਗਿਆ ਇੱਕ ਸਤ ਸੰਗਤ ਐਸੀ ਹੈ ਜਿੱਥੇ ਮੈਨੂੰ ਉਸ ਮਾਲਕ ਦੇ ਗੁਣਾਂ ਬਾਰੇ ਪਤਾ ਲੱਗਦਾ ਹੈ। ਇੱਕ ਸੰਗਤ ਐਸੀ ਹੈ ਜਿਹੜੀ ਮੈਨੂੰ ਉਸ ਪ੍ਰਭੂ ਦੇ ਨਾਲ ਮਿਲਾ ਸਕਦੀ ਹੈ। ਜਦੋਂ ਸੰਗਤ ਵਿੱਚ ਆ ਕੇ ਬੈਠਾ, ਫਿਰ ਇਹ ਗੱਲ ਦਾ ਪਤਾ ਲੱਗ ਗਿਆ ਕਿ ਉਹ ਮਾਲਕ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਉਹ ਤੇ ਸੰਗਤ ਦੇ ਵਿੱਚ ਵੀ ਵਸਦਾ ਹੈ। ਬਾਹਰੋਂ ਇਨਸਾਨ ਜਦੋਂ ਸੰਗਤ ਦੀਆਂ ਘੜੀਆਂ ਵਿੱਚ ਨਹੀਂ ਸੀ ਆਇਆ, ਸੰਗਤ ਵਿੱਚ ਨਹੀਂ ਸੀ ਬੈਠਾ, ਉਦੋਂ ਮਨ ਵਿੱਚ ਕਈ ਤਰ੍ਹਾਂ ਦਾ ਖਿਆਲ ਸੀ। ਕਿਉਂ? ਸੰਸਾਰ ਦੇ ਵਿੱਚ ਕਿਸੇ ਉੱਚੇ ਮਨੁੱਖ ਦੇ ਕੋਲ ਜਾਣਾ ਹੋਵੇ, ਕਿਸੇ ਵੱਡੇ ਦੇ ਕੋਲ ਮਿਲਣਾ ਹੋਵੇ, ਤੇ ਉਹ ਵੱਡੇ ਦਾ ਸੁਭਾਅ ਏ ਕਿ ਉਹ ਆਪਣੇ ਵਰਗੇ ਵੱਡਿਆਂ ਨੂੰ ਉੱਚਾ ਬਿਠਾਉਂਦਾ ਹੈ ਤੇ ਜਿਹੜੇ ਆਮ ਇਨਸਾਨ ਨੇ ਨਾ, ਉਹ ਨੀਵੇਂ ਜਾ ਕੇ ਬੈਠਦੇ ਨੇ। ਕਿਸੇ ਵੱਡੇ ਦਾ ਸੰਗ ਕੀਤਾ, ਕਿਸੇ ਦੇ ਕੋਲ ਜਾ ਕੇ ਵੇਖਿਆ, ਕਿਸੇ ਦਾ ਸਾਥ ਕੀਤਾ, ਕਿਸੇ ਦੀ ਸੰਗਤ ਕੀਤੀ, ਉਹ ਸਕੂਨ ਨਹੀਂ ਮਿਲਿਆ। ਜਿਸ ਦਿਨ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਵੇਖਿਆ, ਕਹਿੰਦੇ ਮਾਲਕ ਜੀ, ਤੇਰੇ ਘਰ ਦੀ ਤੇ ਖੇਡ ਹੀ ਬੜੀ ਨਿਰਾਲੀ ਹੈ, ਤੇਰੇ ਘਰ ਵਿੱਚ ਤੇ ਕੋਈ ਵੱਡਾ ਛੋਟਾ ਹੈ ਹੀ ਨਹੀਂ ਹੈ। ਬੋਲੋ ਜੀ ਸਤਨਾਮ। ਤੇਰੇ ਘਰ ਵਿੱਚ ਨਾ ਕੋਈ ਜਾਤ ਪਾਤ ਕਰਕੇ ਵੱਡਾ ਛੋਟਾ ਹੈ, ਨਾ ਕੋਈ ਅਮੀਰੀ ਗਰੀਬੀ ਕਰਕੇ ਵੱਡਾ ਛੋਟਾ ਹੈ, ਤੂੰ ਤੇ ਸਭਨਾਂ ਨੂੰ ਇੱਕੋ ਜਿਹੇ ਜਾਣਦਾ ਹੈ। ਤੇਰੇ ਘਰ ਵਿੱਚ ਤੇ ਐਨੀ ਬਖਸ਼ਿਸ਼ ਹੈ, ਉਮਰਾਂ ਕਰਕੇ ਵੀ ਕਿਸੇ ਨੂੰ ਵੱਡੇ ਛੋਟੇ ਵਾਲਾ ਦਰਜਾ ਨਹੀਂ ਦਿੱਤਾ। ਇਸ ਘਰ ਵਿੱਚ ਆਉਣ ਵਾਲੇ, ਇਸ ਘਰ ਦੀ ਸੰਗਤ ਕਰਨ ਵਾਲੇ, ਛੋਟੀ ਛੋਟੀ ਉਮਰ ਵਾਲੇ ਵੀ ਅਕਲਾਂ ਦੇ ਬੁੱਢੇ ਹੋ ਕੇ ਨਿਬੜੇ, ਉਹਨਾਂ ਨੇ ਵੀ ਉਹ ਵੱਡਿਆਂ ਵਾਲੀਆਂ ਗੱਲਾਂ ਤੇ ਪੂਰਨੇ ਪਾ ਦਿੱਤੇ। ਤੇਰੀ ਸੰਗਤ ਦੀ ਐਸੀ ਬਖਸ਼ਿਸ਼, ਕਹਿੰਦੇ ਮੈਨੂੰ ਇਸ ਘਰ ਵਿੱਚ ਆ ਕੇ ਪਤਾ ਲੱਗ ਗਿਆ ਵੀ ਜਿਹੜਾ ਪ੍ਰਭੂ ਹੈ ਨਾ, ਉਹ ਇੱਥੇ ਵਸਦਾ ਹੈ, ਉਹ ਤੇ ਸੰਗਤ ਵਿੱਚ ਵਸਦਾ ਹੈ, ਤੇ ਉਹ ਮੇਰੇ ਮਨ ਦੇ ਵੀ ਜਿਹੜੇ ਭੁਲੇਖੇ ਨੇ ਦੂਰ ਕਰਕੇ ਤੇ ਮੈਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਸੰਗਤ ਵਿੱਚ ਪਰਮਾਤਮਾ ਵਸਦਾ ਹੈ, ਸੰਗਤ ਦੇ ਵਿੱਚ ਵਸਦਾ ਹੈ, ਜਿੱਥੇ ਕੇਵਲ ਇੱਕ ਦੀ ਗੱਲ ਕੀਤੀ ਗਈ, ਕਿਸੇ ਨਾਲ ਕੋਈ ਭੇਦ ਭਾਵ ਨਹੀਂ ਹੈ। ਤੇ ਸੱਚ ਹੈ ਗੁਰੂ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਗੱਲ ਆਖੀ। ਕਿਉਂ? ਕਹਿੰਦੇ ਜਿੰਨਾ ਚਿਰ ਮੈਨੂੰ ਪਤਾ ਨਹੀਂ ਸੀ ਓਨਾ ਚਿਰ ਤੇ ਮੈਂ ਦੇਖਿਆ, ਪਰ ਜਦੋਂ ਮੈਂ ਮਾਲਕ ਦੇ ਘਰ ਦਾ ਓਟ ਆਸਰਾ ਲਿਆ, ਉਦੋਂ ਮੈਨੂੰ ਸਮਝ ਆਈ, ਮੈਂ ਸੰਗਤ ਵਿੱਚ ਆ ਕੇ ਵੇਖਿਆ, ਆ ਕੇ ਬੈਠਿਆ, ਉਹ ਸੰਗਤ ਵਿੱਚ ਗੁਰੂ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਨੇ, ਉਸ ਸੰਗਤ ਵਿੱਚ ਗੁਰੂ ਨੂੰ ਗਾਇਆ ਜਾ ਰਿਹਾ ਹੈ। ਉਦੋਂ ਮਨ ਵਿੱਚ ਆਨੰਦ ਆ ਗਿਆ, ਖੁਸ਼ੀ ਆ ਗਈ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਹਮ ਬਾਰਕ ਦੀਨ ਕਰੋ ਪ੍ਰਤਪਾਲਾ। ਜਿਹੜਾ ਮੇਰਾ ਮਾਲਕ ਹੈ ਨਾ, ਮੇਰਾ ਪਿਆਰਾ, ਉਹ ਹਰ ਵੇਲੇ ਮੇਰੀ ਰਾਖੀ ਕਰਨ ਵਾਲਾ ਹੈ, ਉਹ ਮੇਰੀ ਰਖਵਾਲੀ ਕਰਦਾ ਹੈ। ਕਿਉਂ? ਮੇਰੇ ਗੁਰੂ ਨੇ ਮੇਰੀ ਰਾਖੀ ਕਰਨ ਵਾਸਤੇ ਹਰ ਵੇਲੇ ਮੈਨੂੰ ਆਪਣੀ ਬਾਣੀ, ਆਪਣੇ ਸ਼ਬਦ ਦੇ ਦਿੱਤੇ ਨੇ। ਸੱਚ ਹੈ, ਮੇਰਾ ਗੁਰੂ ਰਾਖੀ ਬੜੇ ਪ੍ਰਕਾਰ ਦੀ ਕਰਦਾ ਹੈ। ਗੁਰੂ ਕੋਲ ਆ ਕੇ ਪੁੱਛਿਆ ਜਾਏ, ਮਾਲਕ ਜੀ, ਮੈਨੂੰ ਆ ਨਸ਼ਿਆਂ ਦੇ ਹੜ੍ਹ ਤੋਂ ਬੜਾ ਡਰ ਲੱਗਦਾ ਹੈ, ਮੈਂ ਕੀ ਕਰਾਂ? ਤੇ ਮੇਰੇ ਗੁਰੂ ਨੇ ਆਖ ਦੇਣਾ, ਜਿਤ ਪੀਤੈ ਮਤ ਦੂਰ ਹੋਏ, ਬਰਲ ਭਵੈ ਵਿੱਚ ਆਏ। ਮੇਰੇ ਗੁਰੂ ਨੇ ਸਿਧਾਂਤ ਰਾਹੀਂ, ਪੰਕਤੀਆਂ ਰਾਹੀਂ, ਆਪਣੇ ਬਚਨਾਂ ਰਾਹੀਂ ਤੈਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ, ਤੇਰੀ ਰਾਖੀ ਕਿਵੇਂ ਕਰਦਾ ਹੈ। ਮੇਰਾ ਗੁਰੂ ਆਖਦਾ ਹੈ, ਮਤਲਬੀ ਲੋਕਾਂ ਤੋਂ, ਲੋਕਾਂ ਦਾ ਸੰਗ ਨਾ ਕਰੀਂ। ਮੇਰਾ ਗੁਰੂ ਆਖਦਾ ਹੈ, ਸਾਕਤ ਮਨੁੱਖਾਂ ਦਾ ਸੰਗ ਨਾ ਕਰੀਂ। ਹੁਣ ਇਸ ਤੋਂ ਉੱਤੇ ਗੁਰੂ ਰਾਖੀ ਕਿਵੇਂ ਕਰ ਸਕਦਾ ਹੈ? ਗੁਰੂ ਆਖਦਾ ਹੈ, ਜਿਹੜੇ ਤੇਰੇ ਨਾਲ ਮਾਇਆ ਦੇ ਸਵਾਰਥਾਂ ਕਰਕੇ ਜੁੜੇ ਹੋਏ ਹੈ ਨਾ, ਉਹ ਇੱਕ ਦਿਨ ਤੈਨੂੰ ਖਾ ਜਾਣਗੇ, ਭਾਵੇਂ ਉਹ ਤੇਰੇ ਆਪਣੇ ਹੋਣ। ਮੇਰਾ ਗੁਰੂ ਰਾਖੀ ਕਰਦਾ ਹੈ, ਕਿਸ ਤਰ੍ਹਾਂ ਰਖਵਾਲਾ ਬਣਦਾ ਹੈ? ਵਿਕਾਰਾਂ ਤੋਂ ਰਾਖੀ ਕੀਤੀ, ਹੰਕਾਰ ਚੜ੍ਹ ਕੇ ਸਿਰ ਬੋਲਦਾ ਸੀ, ਗੁਰੂ ਨੇ ਰਾਖੀ ਕੀਤੀ, ਇੱਥੋਂ ਤੱਕ ਕਿਰਪਾ ਕੀਤੀ, ਚੌਕੀ ਚੌਗਿਰਦ ਹਮਾਰੇ। ਗੁਰੂ ਨੇ ਆਪਣੇ ਸ਼ਬਦ ਦੀ ਚੌਂਕੀ ਚੌਗਿਰਦ ਕਰ ਦਿੱਤੀ, ਸ਼ਬਦ ਦਾ ਆਸਰਾ ਚਾਰੇ ਪਾਸੇ ਤੋਂ ਦੇ ਦਿੱਤਾ। ਪਰ ਯਾਦ ਰੱਖੀਂ, ਜੇ ਉਸ ਭਾਵਨਾ ਦੇ ਨਾਲ ਪੁੱਛੇਗਾ, ਸੁਣੇਗਾ ਨਾ, ਤੇ ਗੁਰੂ ਤੈਨੂੰ ਹਰ ਵਕਤ ਤੇ ਅਲਰਟ ਕਰ ਰਿਹਾ ਹੈ, ਹਰ ਵਕਤ ਤੇ ਗੁਰੂ ਤੈਨੂੰ ਸੱਦ ਕੇ ਕਹਿ ਰਿਹਾ ਹੈ, ਆਹ ਰਸਤੇ ਤੇ ਨਾ ਜਾਈਂ, ਇਹ ਰਸਤਾ ਤੇਰੇ ਵਾਸਤੇ ਬੜਾ ਮਾੜਾ। ਹੁਣ ਇਸ ਤੋਂ ਵੱਧ ਗੁਰੂ ਰਾਖੀ ਕੀ ਕਰ ਸਕਦਾ ਹੈ? ਇੱਥੋਂ ਤੱਕ ਸੰਸਾਰ ਦੇ ਵਿੱਚ ਤੇ ਮਾਲਕ ਨੇ ਤੈਨੂੰ ਦੁਸ਼ਮਣਾਂ ਤੋਂ, ਸਾਥੀਆਂ ਸੱਜਣਾਂ ਤੋਂ, ਉਹਨਾਂ ਦੇ ਦੋਗਲੇਪਣ ਤੋਂ ਆਪਣੇ ਬਚਨਾਂ ਰਾਹੀਂ ਸਮਝਾਇਆ ਹੀ ਹੈ। ਨਾਲ ਦੀ ਨਾਲ ਤੇਰਾ ਅੰਦਰ ਨਾ ਲੁੱਟਿਆ ਜਾਏ, ਤੇਰੇ ਅੰਦਰ ਨੂੰ ਵਿਕਾਰ ਨਾ ਲੁੱਟ ਲੈਣ, ਉੱਥੋਂ ਵੀ ਮਾਲਕ ਨੇ ਰੱਖਿਆ ਕੀਤੀ। ਦੋਵਾਂ ਪ੍ਰਕਾਰਾਂ ਤੋਂ ਤੇਰਾ ਸਾਥ ਮਾਲਕ ਨੇ ਦਿੱਤਾ। ਕਹਿੰਦੇ ਇਸ ਤੋਂ ਵੱਡਾ ਮੇਰਾ ਰਖਵਾਲਾ ਕੌਣ ਹੋ ਸਕਦਾ ਹੈ? ਹਮ ਬਾਰਕ ਦੀਨ ਕਰੋ ਪ੍ਰਤਪਾਲਾ। ਅਸੀਂ ਤੇਰੇ ਅਣਜਾਣ ਬੱਚੇ ਹਾਂ, ਸਾਡੀ ਰੱਖਿਆ ਕਰ, ਅਸੀਂ ਕੁਛ ਜਾਣਦੇ ਨਹੀਂ।
ਉਸ ਦਿਨ ਪਤਾ ਲੱਗ ਜਾਣਾ, ਸਮਝ ਆ ਜਾਣੀ ਜਿਸ ਦਿਨ ਅਣਜਾਣ ਬਣਨਾ ਆ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਸਭ ਕੁਝ ਜਾਣਦਿਆਂ ਹੋਇਆਂ ਵੀ ਉਹਦੇ ਘਰ ਵਿੱਚ ਅਣਜਾਣ ਬਣ ਕੇ, ਬੱਚਿਆਂ ਵਾਂਗ ਬਣ ਕੇ, ਅਣਜਾਣ, ਮੈਨੂੰ ਤੇ ਕੁਛ ਨਹੀਂ ਪਤਾ, ਤੁਸੀਂ ਕਿਰਪਾ ਕਰੋ। ਜਦੋਂ ਅਣਜਾਣ ਬਣਨਾ ਆ ਗਿਆ, ਫਿਰ ਮਾਲਕ ਉਹ ਜਾਣ ਪਛਾਣ ਦੇ ਦਿੰਦਾ ਹੈ ਜਿਸ ਨਾਲ ਤੂੰ ਸੰਸਾਰ ਵਿੱਚ ਜਾਣਿਆ ਜਾਣ ਲੱਗ ਜਾਏ। ਤੇ ਗੁਰੂ ਦੀ ਬਾਣੀ ਕਹਿ ਰਹੀ ਹੈ, ਗੁਰੂ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਥੋੜਾ ਜਿਹਾ ਕੁਝ ਵੀ ਪ੍ਰਾਪਤ ਕਰਕੇ ਉੱਚਾ ਨਾ ਉੱਠ ਜਾਈਂ, ਸਗੋਂ ਬਹੁਤਾ ਕੁਝ ਕੋਲ ਹੁੰਦਿਆਂ ਹੋਇਆਂ ਵੀ ਅਣਜਾਣ ਬਣ ਜਾਈਂ, ਮੇਰੇ ਕੋਲ ਤੇ ਕੁਝ ਨਹੀਂ ਹੈ। ਜੇ ਤੂੰ ਕਿਰਕਾ ਮਾਤਰ ਰਹਿਮਤ ਕਰੇ ਤੇ ਤਾਂ ਮੈਂ ਕੁਛ ਹਾਂ, ਤੇਰੀ ਰਹਿਮਤ ਸਦਕਾ, ਤੇਰੀ ਕਿਰਪਾ ਤੋਂ ਬਿਨਾ, ਰਹਿਮਤ ਤੋਂ ਬਿਨਾ ਤੇ ਮੈਂ ਕੁਛ ਵੀ ਨਹੀਂ ਹਾਂ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਉ। ਕਹਿੰਦੇ ਮੇਰਾ ਗੁਰੂ ਹੈ ਨਾ ਜਿਹੜਾ, ਉਹ ਮਾਤਾ ਪਿਤਾ ਵਾਂਗ ਮੇਰੀ ਪ੍ਰਤਪਾਲਣਾ ਕਰਦਾ ਹੈ। ਜਿਸ ਤਰ੍ਹਾਂ ਪਾਣੀ ਨੂੰ ਮਿਲ ਕੇ ਕੌਲ ਦਾ ਫੁੱਲ ਖਿੜ ਜਾਂਦਾ ਹੈ ਨਾ, ਤੇ ਪਿਆਰੇ ਨੂੰ ਮਿਲ ਕੇ ਜੀਵਨ ਇਸ ਤਰ੍ਹਾਂ ਖਿੜਦਾ ਹੈ। ਕਹਿੰਦੇ ਮਾਤਾ ਪਿਤਾ ਵਾਂਗ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਸਾਰੀਆਂ ਥਾਵਾਂ ਤੇ ਹੈ। ਜਦੋਂ ਤੂੰ ਹਰ ਇੱਕ ਥਾਂ ਤੇ ਮੇਰੀ ਰਾਖੀ ਕਰਨ ਵਾਲਾ ਹੈ, ਫਿਰ ਮੈਨੂੰ ਕਾਹਦੀ ਦੁਬਿਧਾ, ਫਿਰ ਮੈਨੂੰ ਆਪਣੇ ਮਨ ਵਿੱਚ ਡਰਨ ਦੀ, ਚਿੰਤਾ ਦੀ ਲੋੜ ਕੀ ਹੈ? ਪਰ ਸੱਚ ਹੈ, ਜਿਸ ਦਿਨ ਮਾਲਕ ਨੂੰ ਰਾਖਾ ਬਣਾ ਲਿਆ, ਇੱਕ ਬੱਚਾ ਘਰ ਵਿੱਚ ਸੁੱਤਾ ਹੋਇਆ ਨਾ, ਆਸੇ-ਪਾਸੇ ਮਾਂ-ਬਾਪ ਆਪਣੇ ਮੰਜੇ ਡਾਹ ਕੇ ਪਏ ਹੋਏ ਆ, ਉਹ ਬੱਚਾ ਇੰਨਾ ਬੇਫਿਕਰ ਹੈ ਨਾ, ਮੈਨੂੰ ਕਾਹਦਾ ਡਰ ਹੈ? ਮੈਨੂੰ ਕਿਸੇ ਚੋਰ ਦਾ ਡਰ ਨਹੀਂ, ਕਿਸੇ ਮਾਰਨ ਵਾਲੇ ਦਾ ਡਰ ਨਹੀਂ, ਕੋਈ ਲੁਟੇਰਾ ਆਉਂਦਾ ਹੈ, ਕਿਉਂਕਿ ਮਾਂ-ਬਾਪ ਆਸੇ-ਪਾਸੇ ਪਏ ਨੇ ਮੇਰੀ ਰਾਖੀ ਕਰਨ ਵਾਲੇ। ਜਦੋਂ ਵੀ ਕੋਈ ਚੜ੍ਹ ਕੇ ਆਏਗਾ, ਮੇਰੇ ਮਾਂ-ਬਾਪ ਨੇ ਨਾ ਮੈਨੂੰ ਪਹਿਲਾਂ ਗਲਵੱਕੜੀ ਵਿੱਚ ਲੈ ਲੈਣਾ ਵੀ ਸਾਡੇ ਬੱਚੇ ਨੂੰ ਨਾ ਕਿਤੇ ਕੁਛ ਹੋ ਜਾਏ। ਜੇ ਦੁਨਿਆਵੀ ਮਾਂ-ਬਾਪ ਇਸ ਤਰ੍ਹਾਂ ਬੱਚੇ ਦੀ ਪ੍ਰਤਪਾਲਣਾ ਕਰਦੇ ਨੇ ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਤੂੰ ਮੇਰਾ ਮਾਤਾ ਪਿਤਾ ਹੈ, ਤੂੰ ਇਸ ਤਰ੍ਹਾਂ ਦਾ ਹੈ, ਤੇਰੇ ਨਾਲ ਜੁੜ ਕੇ, ਤੇਰੇ ਕੋਲ ਰਹਿ ਕੇ ਮੇਰਾ ਜੀਵਨ ਇਸ ਤਰ੍ਹਾਂ ਦਾ ਜਿਵੇਂ ਪਾਣੀ ਨੂੰ ਮਿਲ ਕੇ ਇੱਕ ਕੌਲ ਦਾ ਫੁੱਲ ਖਿੜਦਾ ਹੈ, ਉਹਦੇ ਅੰਦਰ ਚਾਅ ਆਉਂਦਾ ਨਾ, ਉਸੇ ਤਰ੍ਹਾਂ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ, ਮੇਰੇ ਮਨ ਤਨ ਵੇਦਨ ਗੁਰ ਬਿਰਹੁ ਲਗਾਵੈ। ਕਹਿੰਦੇ ਗੁਰੂ ਤੋਂ ਬਿਨਾ, ਮਾਲਕ ਤੋਂ ਬਿਨਾ ਅੰਦਰ ਸ਼ਾਂਤੀ ਨਹੀਂ ਹੈ, ਚੈਨ ਨਹੀਂ, ਨੀਂਦ ਨਹੀਂ। ਪਤਾ ਨਹੀਂ ਇੰਜ ਲੱਗਦਾ ਜਿਵੇਂ ਮਨ ਵਿੱਚ ਕਿੰਨੀਆਂ ਕੁ ਬਿਮਾਰੀਆਂ ਨੇ। ਜੇਕਰ ਗੁਰੂ ਦੇ ਨਾਲ ਮੇਲ ਮਿਲਾਪ ਨਹੀਂ ਤੇ ਮਨ ਦੁਖੀ ਹੈ, ਹਿਰਦਾ ਸੜਦਾ ਬਲਦਾ ਹੈ, ਅੰਦਰ ਪਿਆਰ ਨਹੀਂ ਹੈ, ਸ਼ਾਂਤੀ ਨਹੀਂ ਹੈ, ਹਰ ਵੇਲੇ ਨਫ਼ਰਤ ਜਿਹੜੀ ਹੈ ਉਹ ਅੱਗ ਬਲ ਰਹੀ ਹੈ, ਪੀੜਾ ਹੈ। ਕਹਿੰਦੇ ਇਹ ਜਿਹੜੀ ਦਰਦ ਹੈ ਨਾ, ਇਹ ਹਰ ਵੇਲੇ ਮਨ ਦੇ ਵਿੱਚ ਲੱਗੀ ਰਹਿੰਦੀ ਹੈ।
ਪਰ ਸੱਚ ਹੈ, ਜਿਹਦੇ ਅੰਦਰ ਇਹ ਪੀੜਾ, ਇਹ ਬਿਰਹਾ ਪੈਦਾ ਹੋ ਜਾਏ ਪਰਮਾਤਮਾ ਨੂੰ, ਪ੍ਰਭੂ ਨੂੰ ਮਿਲਣ ਦੀ, ਫਿਰ ਸੱਚ ਹੈ ਉਹ ਰਸਤੇ ਤੇ ਉਹ ਚੱਲ ਕੇ ਮਿਲਣਾ ਚਾਹੁੰਦਾ ਹੈ। ਕਿਉਂਕਿ ਅਸੀਂ ਪਹਿਲੇ ਬਚਨਾਂ ਦੇ ਵਿੱਚ ਵੀ ਪੜ੍ਹ ਕੇ ਆਏ ਆ ਨਾ ਵੀ ਉਹ ਕੋਸ਼ਿਸ਼ ਕਰਦਾ ਹੈ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਓ। ਉਹ ਤੇ ਫਿਰ ਕਹਿੰਦਾ ਮੈਂ ਰਹਿ ਹੀ ਨਹੀਂ ਸਕਦਾ ਤੈਨੂੰ ਮਿਲੇ ਤੋਂ ਬਿਨਾਂ। ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਿਸੇ ਜੀਓ। ਹੇ ਗੁਰੂ ਜੀ, ਐਸੀ ਮਿਹਰ ਕਰ, ਉਸ ਮਾਲਕ ਦੇ ਨਾਲ ਮੈਨੂੰ ਮਿਲਾ। ਗੁਰੂ ਨੂੰ ਮਿਲ ਕੇ ਮੇਰਾ ਮਨ ਵੀ ਜਿਹੜਾ ਨਾ ਵਿਕਾਰਾਂ ਦੇ ਵਿੱਚ ਲੱਗਿਆ ਹੋਇਆ ਹੈ, ਉਹ ਜਾਗ ਪੈਂਦਾ ਹੈ, ਖਿੜ ਪੈਂਦਾ ਹੈ, ਜਿਹੜਾ ਹਰ ਵੇਲੇ ਸੁੱਤਾ ਹੋਇਆ ਹੈ। ਗੁਰੂ ਜਗਾਉਂਦਾ ਹੈ, ਗੁਰੂ ਬੁਝੇ ਹੋਏ ਨੂੰ ਖਿੜਨ ਦੀ ਤਾਕਤ ਦਿੰਦਾ ਹੈ। ਗੁਰੂ ਕਿਸ ਤਰ੍ਹਾਂ ਜਗਾਉਂਦਾ ਹੈ? ਗੁਰੂ ਤੇ ਆਪਣੀ ਬਾਣੀ ਰਾਹੀਂ ਜਗਾਉਂਦਾ ਹੈ, ਜਾਗ ਲੇਹੁ ਰੇ ਮਨਾ। ਗੁਰੂ ਤੇ ਆਵਾਜ਼ ਮਾਰ ਕੇ ਕਹਿ ਰਿਹਾ ਹੈ, ਜਾਗ, ਕਿਉਂ ਗਾਫਲ ਦੀ ਨੀਂਦ ਵਿੱਚ ਸੁੱਤਾ ਪਿਆ ਹੈ? ਤੈਨੂੰ ਇਹਨਾਂ ਵਿਕਾਰਾਂ ਨੇ, ਇਹ ਮਾਇਆ ਦੇ ਅੰਨ੍ਹੇ ਮੋਹ ਨੇ ਤੈਨੂੰ ਸਵਾ ਦਿੱਤਾ ਹੈ। ਤੇ ਗੁਰੂ ਤੈਨੂੰ ਉਠਾਉਂਦਾ ਹੈ ਵੀ ਉੱਠ ਜਾਗ। ਗੁਰੂ ਹਰ ਵੇਲੇ ਰਹਿਮਤ ਕਰਦਾ ਹੈ, ਸਮਝਾਉਂਦਾ ਹੈ। ਇਸ ਕਰਕੇ ਅੱਜ ਦੇ ਇਸ ਪਾਵਨ ਸ਼ਬਦ ਅੰਦਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਹਿੰਦੇ ਜਦੋਂ ਸਮਝ ਆ ਜਾਵੇ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ ਬਾਂਹ ਫੜਨ ਵਾਲਾ, ਮੈਂ ਅੱਜ ਤੋਂ ਬਾਅਦ ਤੇਰੇ ਦਰ ਤੇ ਆ ਕੇ ਪੁਕਾਰਦਾ, ਤੂੰ ਮੈਨੂੰ ਆਪਣਾ ਸੇਵਕ ਬਣਾ। ਤੂੰ ਤੇ ਬੜੀਆਂ ਬਖਸ਼ਿਸ਼ਾਂ ਕਰਨ ਵਾਲਾ, ਮੈਂ ਤੇਰੇ ਕੋਲੋਂ ਬਖਸ਼ਿਸ਼ਾਂ ਲੈ ਕੇ ਭੁੱਲ ਜਾਣਾ, ਪਰ ਮੇਰੇ ਤੇ ਕਿਰਪਾ ਕਰ, ਹਰ ਵੇਲੇ ਤੇਰੇ ਨਾਮ ਦੇ ਨਾਲ ਜੁੜਿਆ ਰਵਾਂ। ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਜਿਹੜੀ ਬਖਸ਼ਿਸ਼ ਫਿਰ ਮਾਲਕ ਕਰਦਾ ਨਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਜੇ ਉਹ ਗਰੀਬਾਂ ਨੂੰ ਨਿਵਾਜਣ ਵਾਲਾ, ਉਹ ਮੱਥੇ ਦੇ ਉੱਤੇ ਉਹ ਛਤਰ ਧਰ ਦਿੰਦਾ ਹੈ, ਉਹ ਚੌਰ ਝੁੱਲਣ ਲਾ ਦਿੰਦਾ ਹੈ ਜਿਹਦੇ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਸੀ। ਗੁਰੂ ਰਾਮਦਾਸ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਵੀ ਤਾਂ ਸਮਝਾ ਰਹੇ ਨੇ, ਕਹਿੰਦੇ ਮੈਂ ਤੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਨੇ, ਮੇਰਾ ਕੋਈ ਨਹੀਂ ਸੀ ਜਿਸ ਵੇਲੇ ਮੇਰੇ ਗੁਰੂ ਨੇ ਮੇਰੀ ਬਾਂਹ ਫੜੀ। ਸੋ ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਸਾਨੂੰ ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ ਜੀ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।